ਨਵਜੋਤ ਸਿੰਘ ਸਿੱਧੂ ਕਈ ਵਾਰ ਇਹੋ ਜਿਹੇ ਬਿਆਨ ਦਿੰਦੇ ਨੇ ਜੋ ਉਹਨਾਂ ਨਾਲ ਵਾਪਰੀਆਂ ਘਟਨਾਵਾਂ ਦੇ ਵਿਪਰੀਤ ਖੜੋ ਜਾਂਦੇ ਨੇ। ਹਾਲ ਹੀ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਇੱਕ ਇਹੋ ਜਿਹਾ ਬਿਆਨ ਦੇ ਰਹੇ ਨੇ। ਦਰਅਸਲ ਬਾਬੂ ਕਾਂਸ਼ੀ ਰਾਮ ਜੀ ਦੇ ਪਿੰਡ ਜਾਂਦੇ ਨੇ, ਉਹਨਾਂ ਦੇ ਜੱਦੀ ਘਰ ਜਾਂਦੇ ਨੇ ਔਰ ਉੱਥੇ ਜਾ ਕੇ ਉਹਨਾਂ ਦੇ ਸਮਾਰਕ ਦੇ ਦਰਸ਼ਨ ਕਰਦੇ ਨੇ। ਉਸ ਤੋਂ ਬਾਅਦ ਮੌਜੂਦਾ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਦੇ ਨੇ। ਨਵਜੋਤ ਸਿੰਘ ਸਿੱਧੂ ਸਾਫ਼ ਤੌਰ ਦੇ ਉੱਤੇ ਹਾਲ ਹੀ ਦੇ ਵਿੱਚ ਹੋਈਆਂ ਘਟਨਾਵਾਂ ਦਾ ਜ਼ਿਕਰ ਕਰਦਿਆਂ ਹੋਇਆਂ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਨੇ। ਕਹਿੰਦੇ ਨੇ ਕਿ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਝੂਠ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਲੋਕ ਹੁਣ ਰਿਪੋਰਟ ਕਾਰਡ ਦੇਖ ਕੇ ਹੀ ਵੋਟ ਪਾਉਣਗੇ ਔਰ ਵੋਟ ਜਿਹੜੀ ਹੈ ਉਹ ਤਾਂ ਹੀ ਪਵੇਗੀ ਜੇ ਪੰਜਾਬ ਦੇ ਵਾਸਤੇ ਕੰਮ ਕੀਤੇ ਹੋਣਗੇ। ਪੰਜਾਬ ਸਰਕਾਰ ਦੇ ਉੱਤੇ ਸਾਫ਼ ਨਿਸ਼ਾਨੇ ਨਵਜੋਤ ਸਿੰਘ ਸਿੱਧੂ ਸਾਹਿਬ ਦੇ ਨਜ਼ਰ ਆ ਰਹੇ ਨੇ, ਪਰ ਉੱਥੇ ਹੀ ਇੱਕ ਇਹੋ ਜਿਹੀ ਗੱਲ ਕਰ ਲੈਂਦੇ ਨੇ ਨਵਜੋਤ ਸਿੱਧੂ ਜਿਸ ਨੂੰ ਲੈ ਕੇ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੁੰਦਾ ਔਰ ਉਸ ਸੈਸ਼ਨ ਦੌਰਾਨ ਹੰਗਾਮਾ ਸਾਫ਼ ਨਜ਼ਰ ਆਉਂਦਾ। ਕਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੋਇਆ ਹੁੰਦਾ, ਕਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਵਿਵਾਦ ਖੜਾ ਹੋਇਆ ਹੁੰਦਾ, ਸੱਤਾਧਾਰੀ ਪਾਰਟੀ aam admi party ਔਰ congress ਪਾਰਟੀ ਦੇ ਵਿਚਾਲੇ ਵਿਵਾਦ ਭੜਕਿਆ ਹੁੰਦਾ। ਉਸੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਦੀ ਟਿੱਪਣੀ ਸਾਹਮਣੇ ਆਉਂਦੀ ਹੈ ਕਿ ਜਿਹੜੀ ਪਾਰਟੀ, ਜਿਹੜੇ ਨੁਮਾਇੰਦੇ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ, ਵਿਧਾਨ ਸਭਾ ਦੇ ਵਿੱਚ ਜਿਹੜੀ ਸਤਿਕਾਰਯੋਗ ਹੈ ਉੱਥੇ ਜਾ ਕੇ ਇਸ ਹੱਦ ਤੱਕ ਰੌਲਾ ਰੱਪਾ ਪਾਇਆ ਜਾਵੇ, ਸ਼ੋਰਗੁਲ ਕੀਤਾ ਜਾਵੇ, ਵਿਵਾਦ ਖੜਾ ਕੀਤਾ ਜਾਵੇ, ਉਹਨਾਂ ਨੁਮਾਇੰਦਿਆਂ ਨੂੰ ਵੋਟਾਂ ਨਹੀਂ ਪੈ ਸਕਦੀਆਂ। ਉਹਨਾਂ ਨੇ ਸਾਫ਼ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਵਿਵਾਦ ਖੜਾ ਕੀਤਾ ਗਿਆ, ਗਾਲੀ ਗਲੋਚ ਕੀਤਾ ਗਿਆ, ਉੱਥੇ ਗਲਤ ਸ਼ਬਦਾਵਲੀ ਵਰਤੀ ਗਈ। ਇਹੋ ਜਿਹੇ ਬਿਆਨ ਤੋਂ ਬਾਅਦ ਇੱਕ ਛਵੀ ਨਵਜੋਤ ਸਿੰਘ ਸਿੱਧੂ ਦੀ ਸਾਹਮਣੇ ਆਉਂਦੀ ਹੈ ਉਸ ਸਮੇਂ ਦੀ ਜਦੋਂ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਤਕਰਾਰ ਹੋ ਜਾਂਦੀ ਹੈ। ਵਿਧਾਨ ਸਭਾ ਦੇ ਅੰਦਰ ਹੀ ਇਹ ਤਕਰਾਰ ਹੁੰਦੀ ਹੈ ਔਰ ਇੱਕ ਦੂਸਰੇ ਨੂੰ ਹੱਥੋਂ ਪਾਈ ਤੱਕ ਉਤਰ ਜਾਂਦੇ ਨੇ, ਇੱਕ ਦੂਸਰੇ ਦੇ ਗਲ ਪੈਣ ਨੂੰ ਕਾਹਲੇ ਨਜ਼ਰ ਆਉਂਦੇ ਨੇ ਔਰ ਇੱਕ ਦੂਸਰੇ ਵੱਲ ਹੁਮ ਹਮਾ ਕੇ ਵੱਧ ਚੜ੍ਹ ਕੇ ਆਉਂਦੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਹੁੰਦੇ, ਇੱਕ ਦੂਸਰੇ ਨੂੰ ਗਾਲਾਂ ਕੱਢ ਰਹੇ ਹੁੰਦੇ ਨੇ ਵਿਧਾਨ ਸਭਾ ਦੇ ਵਿੱਚ। ਉਹ ਵੀਡੀਓ ਕੋਈ ਪੁਰਾਣੀ ਨਹੀਂ ਹੈ, ਪਰ ਨਵਜੋਤ ਸਿੰਘ ਸਿੱਧੂ ਕਿ ਉਸ ਵੀਡੀਓ ਨੂੰ ਭੁੱਲ ਚੁੱਕੇ ਨੇ ਕਿ ਉਸ ਵੇਲੇ ਜੋ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਹੋਇਆ ਸੀ ਉਹ ਵਿਧਾਨ ਸਭਾ ਦੀ ਗਰਿਮਾ ਦੇ ਵਾਸਤੇ ਮਹੱਤਵਪੂਰਨ ਸੀ, ਉਹ ਬਰਕਰਾਰ ਰੱਖ ਰਿਹਾ ਸੀ ਵਿਧਾਨ ਸਭਾ ਦੀ ਗਰਿਮਾ, ਜਾਂ ਫਿਰ ਨਵਜੋਤ ਸਿੰਘ ਸਿੱਧੂ ਹੁਣ ਇਸ ਹਾਦਸੇ ਤੋਂ ਬਾਅਦ ਉਹ ਭੁੱਲ ਗਏ ਨੇ ਕਿ ਜੋ ਉਸ ਵੇਲੇ ਵਿਧਾਨ ਸਭਾ ਦੇ ਵਿੱਚ ਹੋਇਆ ਸੀ। ਉਸ ਵੀਡੀਓ ਨੂੰ ਲੈ ਕੇ ਵਿਵਾਦ ਜਿਹੜਾ ਉਹ ਬਣਿਆ ਹੁੰਦਾ ਆ। ਅਜੇ ਤੱਕ ਨਵਜੋਤ ਸਿੰਘ ਸਿੱਧੂ ਦੇ ਉੱਤੇ ਸਵਾਲ ਖੜੇ ਹੁੰਦੇ ਨੇ ਉਸ ਵੀਡੀਓ ਨੂੰ ਲੈ ਕੇ, ਪਰ ਨਵਜੋਤ ਸਿੰਘ ਸਿੱਧੂ ਦਾ ਇਹ ਬਿਆਨ ਆਪਣੇ ਲੰਘੇ ਸਮੇਂ ਦੇ ਵਿੱਚ ਵਾਪਰੀ ਘਟਨਾ ਦੇ ਵਿਪਰੀਤ ਖੜਾ ਹੋ ਜਾਂਦਾ। ਨਵਜੋਤ ਸਿੰਘ ਸਿੱਧੂ ਜਿੱਥੇ ਕਹਿੰਦੇ ਨੇ ਕਿ ਇਹੋ ਜਿਹੀ ਹਰਕਤ, ਇਹੋ ਜਿਹਾ ਵਿਵਾਦ ਵਿਧਾਨ ਸਭਾ ਦੇ ਵਿੱਚ ਹੋਣਾ ਨਿੰਦਨੀ ਹੈਗਾ ਆ, ਉੱਥੇ ਹੀ ਜਦੋਂ ਪਹਿਲਾਂ ਵਿਵਾਦ ਹੋਇਆ ਸੀ, ਪਹਿਲਾਂ ਵਿਧਾਨ ਸਭਾ ਦੇ ਵਿੱਚ ਗਾਲਾਂ ਕੱਢੀਆਂ ਗਈਆਂ ਸੀ, ਪਹਿਲਾਂ ਇੱਕ ਦੂਸਰੇ ਵੱਲ ਵੱਧ ਚੜ੍ਹ ਕੇ ਆਉਂਦੇ ਨਜ਼ਰ ਆ ਰਹੇ ਸੀ ਨਵਜੋਤ ਸਿੱਧੂ ਤੇ ਬਿਕਰਮ ਮਜੀਠੀਆ, ਕਿ ਉਹ ਵਿਧਾਨ ਸਭਾ ਦੀ ਗਰਿਮਾ ਨੂੰ ਠੇਸ ਨਹੀਂ ਪਹੁੰਚਾ ਰਿਹਾ ਸੀ? ਕਿ ਉਹ ਵਿਧਾਨ ਸਭਾ ਦੀ ਗਰਿਮਾ ਨੂੰ ਚਾਰ ਚੰਨ ਲਾ ਰਿਹਾ ਸੀ? ਇਹ ਸਵਾਲ ਨਵਜੋਤ ਸਿੰਘ ਸਿੱਧੂ ਦੇ ਉੱਤੇ ਖੜੇ ਹੋ ਰਹੇ ਨੇ। ਇਹਨਾਂ ਮਸਲਿਆਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਕੀ ਹੋਵੇਗਾ congress ਪਾਰਟੀ ਦਾ ਭਵਿੱਖ, ਉਹ ਅਲੱਗਾ ਆ, ਪਰ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਬਿਆਨ ਸਾਹਮਣੇ ਆਇਆ ਆ ਬਾਬੂ ਕਾਂਸ਼ੀ ਰਾਮ ਦੇ ਘਰ ਜਾ ਕੇ, ਉਹ ਆਪਣੇ ਆਪ ਦੇ ਵਿੱਚ ਵਿਵਾਦ ਖੜੇ ਕਰ ਰਿਹਾ।
Subscribe to One India channel and never miss an update.